ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਡਾਕਟਰ ਸਾਹਿਬ ਕੋਲ ਪਹੁੰਚ ਚੁੱਕੇ ਜੀ, ਪਿੰਡ ਵੱਡੇ ਸਭਰਾ, ਜ਼ਿਲ੍ਹਾ ਤਰਨਤਾਰਨ ਜੀ, ਤਹਿਸੀਲ ਪੱਟੀ। ਦੇਖੋ ਜੀ, ਕੈਮਰਾ ਘੁਮਾ ਦਿਓ। ਅੱਜ ਵੀ ਡਾਕਟਰ ਸਾਹਿਬ ਕੋਲ 6-7 ਦੇ ਲਗਭਗ ਨਾਲ ਜਰਸੀ ਬੜੀਆਂ ਟੌਪ ਦੀਆਂ ਲੈ ਕੇ ਆਂਦੀਆਂ ਤੇ ਬਾਕੀ ਡਾਕਟਰ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ ਸੰਦੀਪ ਭਾਜੀ।
ਹੋਰ ਸਭ ਠੀਕ ਠਾਕ ਜੀ?
ਕਿਰਪਾ ਜੀ, ਕਿਰਪਾ ਜੀ।
ਵੇਖ ਗਿਆ ਮਾਲ ਪਿਛਲਾ?
ਹਾਂਜੀ, ਵਿਕ ਗਿਆ ਜੀ। ਅੱਜ ਵੀ ਵੈਸੇ 9-10 ਆ, ਵੇਖੋ ਉਧਰ ਆਪਣੇ ਤੋੜ ਹੀ ਆ ਮਾਲ, ਵਹਿੜਾ 10 ਆ, ਪਰ ਪਾਉਣੀ ਆਪਾਂ 7-8 ਹੀ ਆ, ਕਿਉਂਕਿ ਜਿਹੜੀ ਵੀਡੀਓ ਚੱਲੀ ਜਾਵੇ ਰੂਟੀਨ ਨਾਲ ਹੀ।
ਹਾਂਜੀ ਹਾਂਜੀ, ਨਹੀਂ, ਬਹੁਤ ਬਹੁਤ। ਹਾਂਜੀ, ਬਸ 7-8 ਬਿਲਕੁਲ। ਹਾਂ ਬਿਲਕੁਲ, ਹਾਂਜੀ
ਅਜੇ ਤੁਸੀਂ ਪਰਸੋਂ ਆ ਜਾਣਾ ਸੀ ਵੈਸੇ ਤਾਂ, ਤੁਹਾਡਾ ਟਾਈਮ ਨਹੀਂ ਲੱਗਾ, ਫਿਰ ਤੁਸੀਂ ਚੱਲ ਗਏ, ਫਿਰ ਤੁਸੀਂ ਤੁਹਾਨੂੰ ਆਖਿਆ ਕੱਲ, ਪਰ ਤੁਸੀਂ ਨਹੀਂ ਅੱਜ ਹੀ ਪਾਵਾਂਗੇ।
ਹਾਂਜੀ। ਉਹ ਕਹਿੰਦਾ ਗੱਡੀ ਖਰਾਬ ਹੋ ਗਈ ਡਾਕਟਰ ਸਾਹਿਬ ਮੇਰੇ ਰਈਏ, ਫਿਰ ਮੈਂ ਉੱਥੇ ਲਾ ਕੇ ਆ ਕੇ ਚਲੋ ਅੱਜ ਵੀ ਤੁਹਾਨੂੰ ਪਤਾ ਬਸ ਐਂ ਹੀ ਚੱਲਦਾ ਨਾ ਜੀ।
ਅੱਛਾ ਚਲੋ ਕੋਈ ਨਹੀਂ, ਇਸ ਤਰ੍ਹਾਂ ਹੀ ਆ ਜੀ, ਸੰਦ ਨਾਲ ਹੀ ਆ, ਕਿਉਂਕਿ ਪੈਂਡਾ ਬੜਾ ਦੂਰ ਦਾ ਵਾ, ਤੁਸੀਂ ਗੁਰਦਾਸਪੁਰ ਵੀ ਜਾਣਾ ਹੁੰਦਾ, ਬਟਾਲੇ ਵੀ ਜਾਣਾ ਵਾ, ਸਫ਼ਰ ਬੜਾ ਲੰਮਾ ਜੀ, ਗੱਡੀ ਤੋਂ ਬਿਨਾਂ ਆਪਣਾ ਸੂਤਰ ਨਹੀਂ ਆਉਂਦਾ।
ਬਿਲਕੁਲ ਬਿਲਕੁਲ, ਬਸ ਸਫ਼ਰ ਹੋ ਜਾਂਦਾ ਬੜਾ। ਨਹੀਂ ਨਹੀਂ, ਉਹਦੇ ਬਾਰੇ ਸੂਤਰ ਨਹੀਂ।
ਹਾਂਜੀ, ਅੱਜ ਵੈਸੇ ਤਾਂ ਗਾਵਾਂ 10 ਆ, ਪਰ ਆਪਾਂ ਪਾਉਣੀਆਂ ਮੇਰੇ ਹਿਸਾਬ ਨਾਲ 7-8 ਹੀ ਆ।
ਅੱਜ ਫਿਰ ਕਿੰਨੇ ਆ ਜੀ? ਹਾਂਜੀ, ਚਲੋ ਚਲੋ ਕਰੀ ਸ਼ੁਰੂ ਜੀ ਫਿਰ।
ਹਾਂਜੀ ਕਰੀਏ ਰਿਕਾਰਡ ਵਾਲੀਆਂ ਫੁੱਲ।
ਲਿਆਓ ਜੀ, ਆ ਜਾਓ ਰਿਕਾਰਡ ਵਾਲੀਆਂ ਤੇ ਆ ਜਾਓ ਡਾਕਟਰ ਸਾਹਿਬ। ਪਹਿਲਾਂ ਸੁਣਿਆ ਜੀ?
ਇਹ ਪਹਿਲਣ ਹੈਮਰ ਦੀ ਜੇ ਤੇ ਬਰੂਡ ਦੀ ਸੈਕਸਡ ਸੀਮਨ ਦੀ ਮਗਰ ਵੱਛੀ ਨਾ, ਅਰਮਾਡਾ ਦੀ ਭਾਜੀ, ਸੌਰੀ ਅਰਮਾਡਾ ਦੀ ਆਵੇ, ਰਿਕਾਰਡ ਆਪਣੇ ਪਿਆ ਵਾ ਅਰਮਾਡਾ ਦੀ।
ਹਾਂਜੀ। ਅੱਛਾ, ਬਰੂਡ ਦੀ। ਲਓ ਜੀ। ਅੱਛਾ, ਰਮਾਡਾ ਦੀ ਆ, ਠੀਕ ਹੈ, ਰਮਾਡਾ ਦੀ ਬੱਚੀ ਹੈ ਜੀ। ਤੇ ਆ ਬਰੂਡ ਦੀ ਹੈ ਜੀ?
ਹਾਂਜੀ, ਨਹੀਂ ਹੈਮਰ ਦੀ ਭਾਜੀ,
ਹਾਂ, ਅੱਛਾ ਹੈਂਬਰ ਦੀ, ਠੀਕ ਆ। ਲਓ
ਹੈਮਰ ਦੀ ਖੁਦ ਆ ਤੇ ਅਰਮਾਡਾ ਦੀ ਮਗਰ ਵੱਛੀ ਆ।
ਤੇ ਡਾਕਟਰ ਸਾਹਿਬ ਦੁੱਧ ਇਸ ਟਾਈਮ ਕਿੰਨਾ?
20 ਲੀਟਰ ਬੋਲੀ ਜੇ।
ਲਓ ਜੀ, 20 ਕਿਲੋ ਇਸ ਟਾਈਮ ਬੋਲਾ ਵਾ।
ਵੇਖੋ ਜੀ ਦਿਹਾੜੀ ਡੰਗ ਦੀ ਸੂਈ ਤੇ ਇਹਦੇ ਕੁਆਲਟੀਆਂ ਵਿਖਾਓ, ਜਿਹੜੀ ਕੰਪੀਟੀਸ਼ਨ ਵਾਲਾ ਲੇਵਾ ਏ, ਜਿਹਨੂੰ ਆਂਦਾ ਵੀ ਕੰਪੀਟੀਸ਼ਨ ਵਾਲਾ ਚਾਹੀਦਾ ਮੈਨੂੰ।
ਹਾਂਜੀ, ਵਾਹ ਜੀ, ਨਸਲ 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 ਪੂਰੀ।
ਮੇਰੇ ਵੀਰ ਕਈ ਵਾਰੀ ਮੰਗਦੇ ਆ ਰਿਕਾਰਡ ਵਾਲੀ ਚਾਹੀਦੀ ਸਾਨੂੰ ਵੱਛੀ, ਆਹ ਹੁੰਦੀਆਂ ਜੀ ਰਿਕਾਰਡ ਵਾਲੀਆਂ ਪਹਿਲਣਾ ਵੱਛੀਆਂ।
ਨਹੀਂ ਆ ਇਹੋ ਜਿਹੇ ਡਾਕਟਰ ਸਾਹਿਬ ਗਾਂ ਰਿਕਾਰਡ ਬਣਦੇ ਆ।
ਜਿਸ ਤਰ੍ਹਾਂ ਆਪ ਨਾ PDF ਮੇਲੇ 'ਚ ਚੁਆਈ ਕਰਾਉਣੀ ਜਾਂ ਫਿਕਸ ਬਿਊਟੀ 'ਚ,
ਬਿਲਕੁਲ। ਆ ਜਾਓ ਜੀ।
ਤੇ ਵਹਿੜਾ ਇਹੋ ਜਿਹੀਆਂ ਸ਼ੈੱਡ ਵਾਲੀਆਂ ਤੁਹਾਨੂੰ ਇੱਥੋਂ ਹੀ ਮਿਲਣੀਆਂ ਬੁਰਜ ਮਿਲਕ ਫਾਰਮ ਤੋਂ ਹੀ।
ਹਾਂ
ਤੇ ਮਗਰ ਜਿਹੜੀ ਵੱਛੀ ਹੈ ਪਲੱਸ ਪੁਆਇੰਟ ਦੀ ਬੂਥੀ ਫੇਸ ਕੁਆਲਿਟੀ ਵਿਖਾਓ ਵੱਛੀ ਦੀ,
ਬਸ ਬਸ ਜੀ, ਬਸ ਬਸ, ਆ ਜਾਓ ਜੀ।
ਆਹ ਵੱਛੀ ਵਿਖਾਓ ਇੱਕ ਵਾਰੀ ਮਾੜੀ,
ਹਾਂ, ਬੱਚੀ ਪਿੱਛੇ ਬਹੁਤ ਸੋਹਣੀ ਆ।
ਸੈਕਸਡ ਸੀਮਨ ਦੀ ਆ, ਪੂਰਾ ਆਪਾਂ ਨੂੰ ਰਿਕਾਰਡ ਭੇਜਿਆ ਉਹਨਾਂ ਵੀਰਾਂ ਨੇ ਸ਼ੈੱਡ ਵਾਲਿਆਂ, ਸ਼ੈੱਡ ਦੀ ਵੀਡੀਓ ਵੀ ਹੈਗੀ ਜੀ ਆਪਣੇ ਤੋਂ।
ਬਿਲਕੁਲ ਜੀ, ਠੀਕ ਆ। ਬੋਲੋ ਡਾਕਟਰ ਸਾਹਿਬ।
ਇਹ ਮੁੱਲ ਕਰਨ ਨੂੰ ਸੰਦੀਪ ਭਾਜੀ ਇਹੋ ਜਿਹੀਆਂ ਵੱਛੀਆਂ ਦਾ ਜਿੰਨਾ ਮਰਜ਼ੀ ਪਾਲੀ ਉਹ ਨਹੀਂ ਕੰਮ ਕਰਨਾ, ਜੇ ਵੈੜ ਭਾਅ ਨਾਲ ਲਈ ਆ ਤਾਂ ਭਾਅ ਨਾਲ ਦੇ ਦੇਣੀ ਆ।
ਹਾਂਜੀ,
ਇਹ ਆਪਾਂ 1,11,000 ਦੀ ਦੇ ਦਾਂਗੇ।
1,11,000 ਦੀ।
ਹਾਂਜੀ,
ਚਲੋ ਜਾਣ ਦਿਓ। ਤੇ ਆਹ ਡਾਕਟਰ ਸਾਹਿਬ?
ਇਹ ਤਾਜੀ ਸੂਈ ਆ, ਵੇਖੋ ਇਹ ਦੰਦਾਂ ਦੀ ਵੱਛੀ।
ਹਾਂਜੀ। ਅੱਛਾ, ਦੰਦਾਂ ਵਿੱਚ ਜੀ
ਹਾਂਜੀ ਹਾਂਜੀ, ਛਿੱਗੀ ਇਹ ਵੀ ਦੋਵੇਂ ਹੀ, ਤੇ ਇਹ ਵਕਤ 20 ਲੀਟਰ ਬੋਲਾ ਹੀ ਆ।
6 ਦੰਦ, 20 ਕਿਲੋ ਇਸ ਟਾਈਮ ਬੋਲਾ। ਤੇ ਬੱਚਾ ਮਗਰ ਮੇਲ ਕਾਫ ਆ ਗਿਆ ਜੀ।
ਹਾਂਜੀ, ਮੇਲ ਕਾਫ। ਇਹ ਵੇਖੋ ਜੀ, ਇਹ ਘੋੜੀਆਂ ਵੀ ਨੱਚਦੀਆਂ ਵਹਿੜਾ
ਆ ਵੀ ਚੈੱਕ ਕਰੋ। ਨਹੀਂ ਬਹੁਤ
ਹੈ, ਘੋੜੀ ਵਾਲਾ ਕੰਮ ਹੀ, ਕਿੰਨੀਆਂ ਸੁਹੱਪਣ, ਕਿੰਨੀਆਂ ਸੋਹਣੀਆਂ ਵੇਖੋ।
ਨਸਲ ਨਸਲ ਹੈ ਡਾਕਟਰ ਸਾਹਿਬ, ਪੂਰੀ ਨਸਲ।
ਹਾਂਜੀ ਹਾਂਜੀ,
ਡਾਕਟਰ ਸਾਹਿਬ ਫਿਰ ਇਹ ਕਿੰਨਾ ਕਰੂ ਦੁੱਧ?
ਦੁੱਧ ਜੀ ਇਹ 26-27 ਲੀਟਰ ਮਾਨਾ ਭਰ ਜੂਗੀ।
ਠੀਕ ਆ, ਆ ਜਾਓ।
ਇਹ ਕਰਮਾਂ ਵਾਲੀਆਂ ਨਾ ਜਿਸ ਤਰ੍ਹਾਂ ਬਾਹਰ ਕੱਢੀ ਦੀ ਆ ਨਾ, ਫਿਰ ਇਹਨਾਂ ਨੂੰ ਪਤਾ।
ਹਾਂਜੀ ਹਾਂਜੀ। ਇਹ ਡਾਕਟਰ ਸਾਹਿਬ ਫਿਰ ਖੁੱਲੀਆਂ ਰਹਿੰਦੀਆਂ ਨਾ ਉੱਥੇ?
ਹਾਂਜੀ ਹਾਂਜੀ, ਖੁੱਲੀਆਂ ਰਹੀਆਂ।
ਖੁੱਲੀਆਂ ਰਹਿੰਦੀਆਂ ਡਾਕਟਰ ਸਾਹਿਬ।
ਹਾਈਟ ਵੇਖੋ ਮੇਰੇ ਤੋਂ ਵੱਡੀ ਆ।
ਬਸ ਜੀ, ਬਸ ਬਸ, ਬੰਦ ਬੰਦ ਹੋ, ਬੰਦ ਹੋ। ਤੇ ਡਾਕਟਰ ਸਾਹਿਬ ਫਿਰ ਇਹਦੀ ਕੀਮਤ?
ਇਹ ਛੋਟਾ ਜਿਹਾ ਮੁੱਲ ਜੀ, ਇਹ 90 ਹੀ ਦੇ ਦਾਂਗੇ, ਮੁੱਲ ਕਰਨੀ ਜੋ ਮਰਜ਼ੀ ਕਰ ਲਈਏ।
ਹਾਂਜੀ, 90,000 ਦੀ। ਚਲੋ ਜਾਣ ਦਿਓ, ਬਸ ਠੀਕ ਆ। ਹੁਣ ਆ ਗਿਆ ਜਰਸੀ।
ਇਹ ਤੋਹਫਾ ਦਿਖਾ ਦੇਣਾ ਜੇ।
ਇਹ ਆ ਕਰੋ ਚੈੱਕ, ਪਹਿਲਾਂ ਥਣ ਵਿਖਾਓ ਕਰਾਂ।
ਹਾਂਜੀ ਹਾਂਜੀ,
ਤੇ ਕਿੰਨਾ ਦੁੱਧ ਡਾਕਟਰ ਸਾਹਿਬ?
ਇਹ ਥੱਲੇ 18 ਲੀਟਰ ਬੋਲਾ, ਦਿਹਾੜੀ ਡੰਗ ਦੀ ਸੂਈ, ਹੌਟ ਸਟਾਰ ਦੀ ਮਗਰ ਵੱਛੀ ਜੇ।
ਅੱਛਾ ਠੀਕ ਆ।
ਹਾਂਜੀ,
ਇਹ ਵੀ ਖੋਲੋ।
ਮਗਰ ਆਹ ਵੇਖੋ ਪਲੱਸ ਪੁਆਇੰਟ ਵੱਛੀ,
ਵੱਛੀ ਮਗਰ ਆ ਗਈ ਆ।
ਹਾਂਜੀ, ਪਲੱਸ ਪੁਆਇੰਟ ਜਿਹੜਾ ਇਹ ਹੋ ਜਾਂਦਾ, ਕੱਲ ਨੂੰ ਜੇ ਵੱਛੀ ਪਾਲਣੀ ਹੋਵੇ, ਡੰਗਰ ਫਿਰ ਬਣ ਜਾਂਦਾ।
ਹਾਂਜੀ।
ਇਹੋ ਜਿਹੀਆਂ ਵਹਿੜਾਂ ਤੇ ਸੰਦੀਪ ਭਾਜੀ ਕਿਤੇ ਵਿਰਲੀਆਂ ਹੀ ਮਿਲਦੀਆਂ ਜੇ।
ਆ ਕਰੋ। ਨਹੀਂ ਠੀਕ ਠੀਕ ਹੈ ਡਾਕਟਰ ਸਾਹਿਬ।
ਵਹਿੜ ਇੱਕ ਤੋਂ ਇੱਕ ਆ, ਇੱਕ ਵੇਖੋਗੇ ਦੂਜੀ ਭੁੱਲ ਜਾਓਗੇ, ਦੂਜੀ ਵੇਖੋਗੇ ਤੀਜੀ ਭੁੱਲ ਜਾਓਗੇ।
ਚੰਗੀਆਂ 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 ਬੜਾ ਡਾਕਟਰ ਸਾਹਿਬ।
ਆਹ ਨਗੀਨੇ ਕਿੱਥੋਂ ਮਿਲਨੇ ਆ
ਨਹੀਂ ਮਿਲਦਾ ਜੀ। ਹੁਣ ਇਹ ਪਤਾ ਲੱਗਦਾ ਹੁਣ ਦੁੱਧ ਵਾਲੀ ਵਹਿੜਾਂ ਜੀ ਇਹ।
ਸੰਦੀਪ ਭਾਜੀ? ਪੰਜ ਜ਼ਿਲ੍ਹੇ ਫਿਰੀਦੇ ਆ, ਫਿਰ ਜਾ ਕੇ ਇਹੋ ਜਿਹੀਆਂ ਵੱਛੀਆਂ ਮਿਲਦੀਆਂ।
ਹਾਂ, ਫਿਰ ਮਿਲਦੇ ਆ, ਸਹੀ ਗੱਲ ਹੈ ਜੀ।
ਆਹ ਦਿੰਦੇ ਨਾ ਸਾਨੂੰ ਵਹਿੜ ਨਹੀਂ ਮਿਲਦੀ, ਫਿਰਨਾ ਪੈਂਦਾ ਵਾ ਇਹੋ ਜਿਹੀਆਂ ਵੱਛੀਆਂ ਲੱਭਣ ਲਈ।
ਹੂੰ ਫਿਰ ਨਾ
ਤੇ ਪਲੱਸ ਪੁਆਇੰਟ ਜਿਹੜੀ ਵੱਛੀ ਨਗੀਨਾ ਮਗਰ ਪਾਇਆ ਨੇ।
ਡਾਕਟਰ ਸਾਹਿਬ ਫਿਰ ਇਹਦਾ ਮੁੱਲ?
ਮੁੱਲ ਸੰਦੀਪ ਭਾਜੀ ਜੋ ਮਰਜ਼ੀ ਕਰ ਲਈਏ, ਇਹ ਆਪਾਂ ਪੂਰੇ 95 ਦੇ ਦਾਂਗੇ, ਮੁੱਲ ਨਹੀਂ ਕਰਨਾ।
95,000 ਦੀ। ਚਲੋ ਜਾਨ ਨਹੀਂ ਠੀਕ।
ਇਹ ਭਾ ਨਹੀਂ ਵੈਸੇ ਕਿਸੇ ਨਾਲ। ਇੱਕ ਆਹ ਨਗੀਨਾ ਵਿਖਾ ਦੇ ਨਾਲ ਹੀ।
ਇਹ ਗੱਭਣ?
ਨਹੀਂ ਜੀ, ਸੂਈ, ਇਹ ਵੀ ਪਿਓਰ ਜਰਸੀ ਦਾ ਫੇਸ ਕੁਆਲਿਟੀ ਵੇਖੋ ਕਿਹੜੀ ਲੱਗੀ ਆ।
ਅੱਛਾ, ਇਹ ਵੀ ਸੂਈ ਪਿਓਰ ਜਰਸੀ। ਲੋ ਜੀ, ਫੇਸ ਐ ਬਿਲਕੁਲ ਛੋਟਾ ਜਿਹਾ ਮੂੰਹ, ਪਿਓਰ ਜਰਸੀ।
ਪਿਓਰ ਜਰਸੀ ਤੇ 18 ਲੀਟਰ ਬੋਲਾ।
18 ਕਿਲੋ ਇਸ ਟਾਈਮ ਬੋਲੇ ਵਿੱਚ ਹੀ ਹੈ ਜੀ। ਆ ਕਰੋ ਚੈੱਕ।
ਰਿਕਾਰਡ ਵਾਲੀਆਂ ਸੰਦੀਪ ਭਾਜੀ, ਸਾਰੀਆਂ ਰਿਕਾਰਡ ਵਾਲੀਆਂ ਇੱਕ ਤੋਂ ਇੱਕ।
ਹਾਂਜੀ, ਵਾਹ ਜੀ ਵਾਹ। ਨਹੀਂ ਡਾਕਟਰ ਸਾਹਿਬ, ਚੰਗੀ ਚੰਗੀ, ਬਹੁਤ ਚੰਗੀ ਵੈੜ।
ਇਹ ਤੋਹਫੇ ਕਿੱਥੇ ਮਿਲਨੇ ਆ ਸੰਦੀਪ ਭਾਜੀ? ਚਾਰ ਜਣੇ ਜਿਹੜੇ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਫਿਰੀਦਾ ਵਾ।
ਤੇ ਡਾਕਟਰ ਸਾਹਿਬ ਫਿਰ ਮਿਹਨਤ ਹੁਣ ਹੈਗੀ ਹੈ ਜੀ। ਹੁਣ ਇਹ ਥੋੜਾ ਗਾਂ ਫਿਰ ਤੁਹਾਨੂੰ ਪਤਾ
ਹਾਂਜੀ ਹਾਂਜੀ, ਤੇ ਫਿਰ ਵੀ ਵੀਰਾਂ ਭੈਣਾਂ ਭਰਾਵਾਂ ਨੇ ਕਹਿ ਹੀ ਦੇਣਾ, ਲਓ ਜੀ ਫਲਾਣ ਆ, ਠੀਕ ਆ ਭਾਜੀ, ਕਿਤਰਾ ਲੱਭ ਲੱਭ ਕੇ ਲਿਆਈ ਦੀ ਆ।
ਉਹ ਦੇਖੋ, ਉਹ ਐ ਹੀ ਹੁੰਦਾ ਡਾਕਟਰ ਸਾਹਿਬ।
ਹਾਂਜੀ ਹਾਂਜੀ, ਤੇ ਮੁੱਲ ਸੰਦੀਪ ਭਾਜੀ ਜੋ ਮਰਜ਼ੀ ਕਰ ਲਈਏ, ਇਹ 90 ਦੀ ਦੇ ਦਾਂਗੇ, 90 ਦੀ।
ਤੇ ਡਾਕਟਰ ਸਾਹਿਬ ਫਿਰ ਇਹਦਾ ਮੁੱਲ? ਹਾਂਜੀ ਹਾਂਜੀ, 90,000 ਦੀ।
ਵੇਖ ਲਓ, ਫੁੱਲ ਹਾਈਟ ਆ, ਲੈਂਥ ਵੇਖੋ ਕਿੰਨੀ ਲੰਮੀ, ਫਿਰ ਬਿਊਟੀ ਬਹੁਤ ਜ਼ਿਆਦੀ ਆ।
ਨਹੀਂ ਠੀਕ ਆ, ਚਲੋ।
ਇਹਦੇ ਮਗਰ ਮੇਲ ਕਾਫ ਜੇ ਕਈ ਵੀਰ ਭੈਣ ਭਰਾ।
ਅੱਛਾ ਹਾਂਜੀ, ਬੱਚੇ ਅੰਦਰ ਆ ਕਿਉਂ ਤੁਹਾਨੂੰ ਪਤਾ ਠੰਡ ਬਹੁਤ ਆ ਜੀ, ਧੁੰਦ ਵੀ ਬੜੀ ਪਈ ਜਾਂਦੀ ਆ। ਤੇ ਡਾਕਟਰ ਸਾਹਿਬ ਆਹ ਫਿਰ?
ਆਹ ਵਿਖਾ ਦਈਏ ਜੀ, ਆਹ ਜਰਸੀ ਆਪਾਂ ਬਾਅਦ ਚ ਵਿਖਾਉਣੇ ਆ।
ਅੱਛਾ ਠੀਕ ਆ।
ਇਹ ਵੀ ਤੋਹਫੀ ਹੈ, 20 ਲੀਟਰ ਵਾਲੀ ਆ।
ਤੇ ਆਹ ਹੈ ਜੀ?
ਇਹ ਤਾਜੀ ਸੂਈ ਜੇ ਤੇ ਇਹਦਾ 17 18 ਲੀਟਰ ਤਾਜੀ ਸੂਈ ਥੱਲੇ ਦੁੱਧ ਆ, 18 ਲੀਟਰ।
ਹਾਂਜੀ, 17 18 ਲੀਟਰ ਤਾਜੀ ਸੂਈ। ਤੋਰੋ ਇਹ ਵੀ।
ਵੇਖੋ ਫਿਰ, ਇਹ ਐਰ ਸ਼ਹਿਰ ਚ ਆਈਦੀ ਆ।
ਆਇਆ ਸ਼ਹਿਰ ਤੇ ਆ ਜਾਂਦੀ ਹੈ ਨਾ, ਇਹ ਵੀ ਤੋਰੋ। ਲਓ ਜੀ, ਕਰੋ ਚੈੱਕ ਜੀ ਕਰਾ।
ਨਗੀਨੇ ਵਿਖਾ ਦੇ ਤੋਹਫੇ ਹੀ ਅੱਜ ਫਿਕਸ ਲਵੇ।
ਬਿਲਕੁਲ ਠੀਕ ਹੈ। ਹਾਂਜੀ,
ਇਹ ਕੁਆਲਟੀਆਂ ਥਾਣ, ਇਹ ਸੰਬਾ ਥਾਣ ਆਖਦੇ ਜੀ।
ਕੁਆਲਿਟੀ ਕੁਆਲਿਟੀ ਡਾਕਟਰ ਸਾਹਿਬ, ਸੁੰਬਾ ਥਾਂ। ਤੇ ਡਾਕਟਰ ਸਾਹਿਬ ਫਿਰ ਇਹਦਾ ਮੁੱਲ?
ਇਹਦਾ ਮੁੱਲ ਛੋਟਾ ਹੀ ਆ ਜੀ, ਇਹ 75 ਦੀ ਦੇ ਦਾਂਗੇ।
ਚਲੋ ਠੀਕ ਹੈ।
ਆਹ ਵਾਲੀ ਵਹਿੜ ਵੇਖੋ ਜੀ, ਇਹ ਦਿਹਾੜੀ ਡੰਗ ਦੀ ਸੂਈ ਆ। ਆ ਮੇਲ ਕਾਫ ਪਿੱਛੇ, ਇਹਨਾਂ ਦੋਵਾਂ ਮਗਰ ਵੱਛੇ ਜੇ, ਤੇ ਇਹਦਾ 11 12 ਲੀਟਰ ਬੋਲੀ ਆ।
ਅੱਛਾ ਠੀਕ ਆ। 11 12 ਕਿਲੋ ਇਸ ਟਾਈਮ ਬੋਲਾ ਹੀ ਆ।
ਹਾਂਜੀ,
ਇਹ ਵੀ ਕਰੋ ਚੈੱਕ, ਦੇਖੋ ਕਰਾ ਦੇ।
ਬਾਕੀ ਸੰਦੀਪ ਭਾਜੀ ਜਿੰਨਾ ਮਾਲ ਆ ਨਾ, ਕਿਸੇ ਨੇ ਆਨਲਾਈਨ ਵੀ ਮੰਗਾਉਣਾ ਵਾ, ਥਣ ਘੱਟ ਵੱਧ ਦੀ ਭੂਰ ਛੱਟੇ ਦੀ ਆਪਣੀ ਗਰੰਟੀ।
ਹਾਂ ਹਾਂ, ਫੁੱਲ ਕਰਾ।
ਇੱਥੇ ਬੰਦੇ ਲਿਆ ਕੇ ਪਹਾੜਾ ਮੈਂ ਦਊਂਗਾ, ਇੱਥੇ ਲਿਆ ਕੇ ਬੰਦੇ।
ਨਹੀਂ ਠੀਕ ਠੀਕ ਆ, ਬਸ ਠੀਕ ਆ।
ਜਿੰਨਾ ਦੁੱਧ ਕਿਹਾ ਵੱਧ ਨਿਕਲੂਗਾ, ਘੱਟ ਨਹੀਂ ਹੋਊਗਾ।
ਹਾਂਜੀ,
ਕਿਉਂਕਿ ਤੁਹਾਨੂੰ ਪਤਾ ਆਪਾਂ ਹੁਣ ਨਹੀਂ ਜੇ ਜੁੜੇ, ਮੇਰੇ ਹਿਸਾਬ ਨਾਲ 10-15 ਦਿਨ ਹੋ ਗਏ ਆ।
ਸਹੀ ਗੱਲ ਹੈ ਜੀ।
ਤੇ ਕਿੰਨੀਆਂ ਵੀਡੀਓ ਪਾਤੀਆਂ, ਐਵੇਂ ਨਹੀਂ, ਮਾਲਕ ਦੀ ਕਿਰਪਾ ਵਾ, ਮਾਲ ਤੁਰਿਆ ਰਹੂਗਾ।
ਤੇ ਡਾਕਟਰ ਸਾਹਿਬ, ਫਿਰ ਇਹਦਾ ਮੁੱਲ?
ਇਹ ਆਪਾਂ ਜੋ ਮਰਜ਼ੀ ਕਰ ਲਈਏ, 68,000 ਦੇ ਦਾਂਗੇ।
ਚਲੋ।
ਤੇ ਬਾਕੀ ਸੰਦੀਪ ਭਾਜੀ, ਤੋਹਫਾ ਵਿਖਾਈਏ।
68,000। ਆ ਗਈ ਜਰਸੀ। ਹਾਂ, ਦੁੱਧ ਕਿੰਨਾ ਡਾਕਟਰ ਸਾਹਿਬ?
ਇਹ ਜੀ ਨਹੀਂ, ਗੱਭਣ ਹੈ ਇਹ।
ਅੱਛਾ, ਗੱਭਣ ਆ।
ਇਹਨੇ 20-21 ਲੀਟਰ ਪਲੂਣ ਨੇ ਤਾਂ ਹੱਕ ਵੀ ਰੱਖਦੀ ਆ, ਵੇਖੋ।
20-21 ਲੀਟਰ
ਗਾੜ ਵੇਖੋ ਤੇ ਪਛਾੜ ਵੇਖੋ ਕਿਹੜੀ ਲੱਗੀ ਆ।
ਹਾਂ ਹਾਂ।
ਇਹਦਾ ਪਿੱਠ ਪੂਣਾ ਵੇਖੋ ਮੱਝਾਂ ਵਾਲਾ ਨਾ।
ਬਿਲਕੁਲ ਬਿਲਕੁਲ।
ਜਰਸੀਆਂ ਵਹਿੜਾਂ ਕਿਤੇ ਨਗੀਨੇ ਕੱਢ ਕੇ ਲਿਆਂਦੇ ਮਾਲਕ ਦੀ ਕਿਰਪਾ ਨਾਲ।
ਚੰਗੀ ਚੰਗੀ ਵਹਿੜ।
ਅਜੇ ਇਹਦੇ ਸੰਦੀਪ ਭਾਜੀ 6-7 ਦਿਨ ਬਾਕੀ ਆ।
ਅੱਛਾ।
ਤੇ ਪਾਲੀ ਵੇਖੋ ਸਾਂਭੀ ਕਿੰਨੀ ਆ।
ਪੂਰੀ ਪੂਰੀ ਜ਼ਬਰਦਸਤ ਹੈ ਜੀ।
ਵੱਡੀਆਂ ਜਰਸੀਆਂ, ਇਹ ਕਿਤੇ ਥੋੜਾ ਵੀ ਹਿਮਾਚਲ ਵਾਲੀਆਂ ਵਾ, ਪੰਜਾਬ ਵਾਲੀਆਂ ਜਰਸੀਆਂ ਹੁੰਦੀਆਂ ਨਗੀਨੇ। ਲੇਵਾ ਵੀ ਵੇਖੋ ਫਿਰ ਕਿੰਨਾ ਫਿਕਸ ਆ।
ਤੇ ਡਾਕਟਰ ਸਾਹਿਬ,
ਸਹੀ ਜਿਹੜਾ ਰਿਕਾਰਡ ਵਾਲੀ ਵਹਿੜ ਹੈ, ਫੁੱਲ ਰਿਕਾਰਡ ਵਾਲੀ, 20-21, 20-21 ਲੀਟਰ ਪਹਿਲੇ ਨੇ ਦੁੱਧ ਭਰਿਆ, ਐਤਕੀਂ ਵੱਧ ਹੀ ਉਮੀਦ ਕਰੂੰਗਾ।
ਇਹਦਾ ਮੁੱਲ?
ਮੁੱਲ ਜੀ ਜੋ ਮਰਜ਼ੀ ਕਰ ਲਈਏ, 85 ਦੇ ਦਾਂਗੇ। ਆ ਵੇਖੋ।
ਨਹੀਂ, ਠੀਕ ਹੈ, ਬਿਲਕੁਲ ਸੀਲ ਠੰਡੀ।
ਤੇ ਆਪਣਾ ਜੀ ਸੰਦੀਪ ਭਾਜੀ, ਪਿੰਡ ਆਪਣਾ ਵੱਡੇ ਸਭਰਾ ਜੇ।
ਹਾਂਜੀ। ਹਾਂਜੀ, ਹਾਂਜੀ।
ਤਹਿਸੀਲ ਪੱਟੀ। ਵਾਰ-ਵਾਰ ਫੋਨ ਲਾ ਕੇ ਵੀਰ ਪਹਿਲੋਂ ਪੁੱਛਦੇ ਆ ਕਿਹੜਾ ਪਿੰਡ ਆ, ਕਿਹੜਾ ਪਿੰਡ ਆ।
ਹਾਂਜੀ।
ਪਿੰਡ ਆਪਣਾ ਵੱਡੇ ਸਭਰਾ, 10 ਕਿਲੋਮੀਟਰ ਹੀ ਇੱਥੋਂ ਪੱਟੀ ਰਹਿ ਜਾਂਦੀ ਆ।
ਹਾਂਜੀ।
10 ਕਿਲੋਮੀਟਰ ਹੀ ਹਰੀਕੇ, 40 ਕਿਲੋਮੀਟਰ ਮੋਗਾ, 70 ਕਿਲੋਮੀਟਰ ਅੰਮ੍ਰਿਤਸਰ।
ਹਾਂਜੀ।
ਤੇ 30-35 ਕਿਲੋਮੀਟਰ ਤਰਨਤਾਰਨ।
ਚਲੋ।
ਫਿਰ ਇਹ ਵੀ ਫੇਰ ਸੁਣ ਲੈਣ, ਪਿੰਡ ਆਪਣਾ ਵੱਡੇ ਸਭਰਾ ਜੇ। ਕਿਹੜੀ ਵਾਰ-ਵਾਰ ਨਾ ਇੱਕੋ ਹੀ ਗੱਲ, ਕਿਹੜੀ ਦੂਰ ਬਰਨਾਲੇ ਦੇ ਲਾਉਂਦੇ ਜਾਂ ਫੋਨ, ਫਿਰ ਉਹ ਆਂਹਦੇ ਪੈਂਡਾ ਦੂਰ ਦਾ ਵਾ।
ਹਾਂਜੀ, ਹਾਂਜੀ।
ਕਿਸੇ ਨੇ ਆਨਲਾਈਨ ਮੰਗਾਉਣੀ ਆ ਤਾਂ ਵੀ ਆਪਾਂ ਵੀਡੀਓ ਕਾਲ 'ਚ ਦੋ ਟਾਈਮ, ਰਹਿਣ ਸਹਿਣ ਦਾ ਵੀ ਪ੍ਰਬੰਧ ਫੁੱਲ ਜੇ ਆਪਣੇ।
ਚਲੋ ਠੀਕ ਹੈ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।